ਕਿ ਜਦ ਮੈਡੀਕਲ ਸਾਇੰਸ ਜਵਾਬ ਦਿੰਦੀ ਹੈ ਜਾਂ ਕਦੀ ਬਾਲ ਟਰਾਂਸਪਲਾਂਟ ਹੋਣੇ ਹੋਣ ਜਾਂ ਕੋਈ ਪੇਸਮੇਕਰ, ਕੋਈ ਡਿਵਾਈਸ ਲੱਗਣਾ ਹੋਵੇ, ਸਾਡੇ ਕੋਲ ਤਦ ਆਇਆ ਕਰੋ।
ਜਦੋਂ ਮੇਰੇ ਬ੍ਰਦਰ ਨੇ ਦੱਸਿਆ ਮੈਨੂੰ, ਮੇਰਾ ਵੀ ਮਨ ਕਾਫੀ ਖਰਾਬ ਹੋਇਆ ਕਿ ਆਪ ਡਾਕਟਰੀ ਵੀ ਕੀਤੀ, ਕਿੱਥੋਂ ਤਾਈਂ ਲੋਕਾਂ ਦੇ ਇਲਾਜ ਵੀ ਕਰਦੇ ਆ, ਪਰ ਆਪਦੇ ਇਲਾਜ ਵਾਸਤੇ ਇਸ ਵੇਲੇ ਸਾਡੇ ਨਾਲ ਕੀ ਵਾਪਰਿਆ।
ਇੰਨਾ ਵੀ ਨਾ ਡਰਿਆ ਘਬਰਾਇਆ ਕਰੋ। ਮੈਡੀਕਲ ਸਾਇੰਸ ਐਂਡ ਨਹੀਂ ਹੈਗਾ। ਜਿਹੜੇ ਰੱਬ ਸੀਗੇ ਨਾ, ਉਹ ਤਾਂ ਇਹਨਾਂ ਨੂੰ ਮੈਂ ਦਿਖਾਤਾ ਵੀ ਰੱਬ ਤੁਸੀਂ ਨਹੀਂ ਹੈ, ਨਾ ਤੁਹਾਡਾ ਗੋਡਫਾਦਰ ਜਿਹੜਾ ਅਮਰੀਕਾ ਹੈ।
ਠੀਕ ਹੈ,
ਜੇ ਇੱਥੇ ਅਖਬਾਰਾਂ 'ਚ ਪੜ੍ਹ ਲਓ, ਰੇਡੀਓ ਟੀਵੀ ਸੁਣ ਲਓ, ਅਮਰੀਕਾ ਨੇ ਆਹ ਰਿਸਰਚ ਕਰ ਲਈ, ਇੰਗਲੈਂਡ ਨੇ ਆਹ ਕਰ ਲਈ। ਉਹ ਡਾਕਟਰ ਖਟਾਣਾ ਨੇ ਵੀ ਰਿਸਰਚ ਕੀਤੀ ਵੀ, ਇਹ ਵੀ ਸੁਣ ਲਓ ਕਿਆ ਕਹਿੰਦਾ।
ਲੋਕ ਹੈਗੇ ਨੇ, ਕੀ ਸੁਨੇਹਾ ਦਵੋਗੇ ਜਿਨ੍ਹਾਂ ਨੂੰ ਡਰਾ ਦਿੱਤਾ ਗਿਆ, ਤੁਹਾਡੀ ਵੀਡੀਓ ਅਚਾਨਕ ਉਹਨਾਂ ਦੇ ਸਾਹਮਣੇ ਆ ਗਈ?
ਜਦੋਂ ਡਾਕਟਰ ਸਾਹਿਬ ਨੇ ਇਹਨਾਂ ਨੂੰ ਫਸਟ ਟਾਈਮ ਚੈੱਕ ਕੀਤਾ ਤੇ ਲਿਪਸ ਵੀ ਮਤਲਬ ਜਿਹੜੇ ਸੀ ਉਹ ਬਲੂਇਸ਼ ਟੋਨ, ਸਾਈਨੋਜ਼, ਜਿੱਦਾਂ ਆਈਜ਼ ਦੇ ਨੀਚੇ ਵੀ ਡਾਰਕ ਸਰਕਲ, ਤੇ ਹੁਣ ਤਾਂ ਫੇਸ ਦਾ ਵੀ ਤੁਸੀਂ ਆਪ ਹੀ ਦੇਖਦੇ ਪਏ ਹੋ, ਕਾਫੀ ਫਰਕ ਹੈ।